ਸਮਾਨ ਤੁਸੀਂ ਚੱਕਿਆ, ਪਰ ਬਿਨਾਂ ਉਹਦੇ ਤੋਂ ਚੱਕਿਆ, ਬਿਨਾਂ ਨੋਟਿਸ। ਨਹੀਂ, ਮੇਰੀ ਮੇਰੀ ਗੱਲ ਇਹ ਹੈ, ਬਿਨਾਂ ਨੋਟਿਸ ਤੋਂ ਚੱਕਿਆ। ਅੱਜ ਤੁਸੀਂ ਨੋਟਿਸ ਦਿੱਤਾ ਦੋ ਦਿਨ ਦਾ, ਦੋ ਦਿਨ ਬਾਅਦ ਜੇ ਲੱਗੂਗਾ ਫਿਰ ਤੁਸੀਂ ਚੱਕਣ ਦੇ ਹੱਕਦਾਰ ਹੋ। ਜੇ ਅੱਜ ਚੱਕਿਆ ਤੇ ਐਜ਼ it is ਮੋੜਨਾ ਚਾਹੀਦਾ।
ਆਹ ਵੇਖੋ, ਅਸੀਂ ਉੱਥੇ ਲੱਕੜ ਉਦਾਂ ਹੀ ਪਈ ਆ, ਗੇਟ ਉਦਾਂ ਹੀ ਪਏ ਆ, ਆਹ ਜਿਹੜਾ ਹੈਗਾ ਸਮਾਨ ਉਦਾਂ ਹੀ ਪਿਆ ਵਾ ਜੀ। ਅਸੀਂ ਕਿਸੇ ਦਾ ਨਹੀਂ ਚੱਕਿਆ ਸਮਾਨ। ਇਹਨਾਂ ਨੂੰ ਨੋਟਿਸ ਦਿੱਤਾ, ਦੋ ਦਿਨਾਂ ਦਾ ਟਾਈਮ ਦਿੱਤਾ। ਅੱਜ ਅਸੀਂ ਸ਼ਹਿਰ ਦੇ ਵਿੱਚ ਜਿੰਨੀ ਵੀ ਨਜਾਇਜ਼ ਇਨਕਰੋਚਮੈਂਟ ਹੋਈ ਆ, ਉਹਦੇ ਸਬੰਧ ਵਿੱਚ ਅੱਜ ਅਸੀਂ ਸਤਨਾਮਪੁਰਾ ਪੁਲ ਦੇ ਥੱਲੇ ਵਿਜ਼ਿਟ ਕੀਤੀ ਹੈਗੀ ਆ। ਇੱਥੇ ਕਾਫੀ ਮਾਤਰਾ ਵਿੱਚ ਜਿਹੜਾ ਹੈਗਾ ਲੋਕਾਂ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਸਮਾਨ ਜਿਹੜਾ ਹੈਗਾ ਵਾ ਰੱਖਿਆ ਹੋਇਆ ਵਾ, ਜਿਨ੍ਹਾਂ ਨੂੰ ਅੱਜ ਅਸੀਂ ਦੋ ਸੌ ਛਿਆਲੀ ਦੋ ਸੌ ਛਿਆਲੀ ਏ ਦੇ ਵਿੱਚ ਜਿਹੜਾ ਨੋਟਿਸ ਇਸ਼ੂ ਕੀਤੇ ਆ, ਜਾਰੀ ਕੀਤੇ ਆ। ਜਿਹਦੇ ਵਿੱਚ ਅਸੀਂ ਉਹਨਾਂ ਨੂੰ ਦੋ ਦਿਨਾਂ ਦਾ ਸਮਾਂ ਦਿੱਤਾ ਵਾ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਵਿੱਚ ਪਿਛਲੇ ਲੰਬੇ ਸਮੇਂ ਤੋਂ ਹੋ ਰਹੇ ਨਜਾਇਜ਼ ਕਬਜ਼ਿਆਂ ਖਿਲਾਫ ਨਗਰ ਨਿਗਮ ਅਤੇ ਤਹਿ ਬਜ਼ਾਰੀ ਦੀ ਟੀਮ ਇੱਕ ਵਾਰ ਫਿਰ ਐਕਸ਼ਨ ਮੋਡ ਵਿੱਚ ਦਿਖਾਈ ਦੇ ਰਹੀ ਹੈ। ਨਗਰ ਨਿਗਮ ਕਮਿਸ਼ਨਰ ਮੈਡਮ ਅਕਸ਼ਿਤਾ ਗੁਪਤਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੰਸਪੈਕਟਰ ਸੇਵਕ ਰਾਮ ਅਤੇ ਦੀਪਕ ਵੱਲੋਂ ਸਤਨਾਮਪੁਰਾ ਪੁਲ ਹੇਠ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਦੇ ਲਈ ਦੋ ਸੌ ਛਿਆਲੀ ਏ ਅਧੀਨ ਨੋਟਿਸ ਜਾਰੀ ਕੀਤੇ ਗਏ ਹਨ। ਅਧਿਕਾਰੀਆਂ ਨੇ ਦੱਸਿਆ ਕਿ ਜਿਨ੍ਹਾਂ ਲੋਕਾਂ ਵੱਲੋਂ ਪੁਲ ਹੇਠ ਸਮਾਨ ਰੱਖ ਕੇ ਨਜਾਇਜ਼ ਕਬਜ਼ੇ ਕੀਤੇ ਗਏ ਹਨ, ਉਹਨਾਂ ਨੂੰ ਦੋ ਦਿਨ ਦਾ ਸਮਾਂ ਦਿੱਤਾ ਗਿਆ ਹੈ। ਜੇਕਰ ਇਹ ਸਮਾਨ ਸਮੇਂ ਸਿਰ ਨਾ ਹਟਾਇਆ ਜਾਂਦਾ ਹੈ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਸਮਾਨ ਨੂੰ ਜ਼ਬਤ ਵੀ ਕਰ ਲਿਆ ਜਾਵੇਗਾ। ਹੋਰ ਕੀ ਕੁਝ ਕਿਹਾ ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਅਧਿਕਾਰੀਆਂ ਨੇ, ਆਓ ਸੁਣਦੇ ਹਾਂ ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਦੇਖੋ ਜੀ, ਮਾਣਯੋਗ ਕਮਿਸ਼ਨਰ ਸਾਹਿਬ ਡਾਕਟਰ ਅਕਸ਼ਿਤਾ ਗੁਪਤਾ ਜੀ ਆਈਏਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਅੱਜ ਅਸੀਂ ਸ਼ਹਿਰ ਦੇ ਵਿੱਚ ਜਿੰਨੀ ਵੀ ਨਜਾਇਜ਼ ਇਨਕਰੋਚਮੈਂਟ ਹੋਈ ਆ, ਉਹਦੇ ਸਬੰਧ ਵਿੱਚ ਅੱਜ ਅਸੀਂ ਸਤਨਾਮਪੁਰਾ ਪੁਲ ਦੇ ਥੱਲੇ ਵਿਜ਼ਿਟ ਕੀਤੀ ਹੈਗੀ ਆ। ਇੱਥੇ ਕਾਫੀ ਮਾਤਰਾ ਵਿੱਚ ਜਿਹੜਾ ਹੈਗਾ ਲੋਕਾਂ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਸਮਾਨ ਜਿਹੜਾ ਹੈਗਾ ਵਾ ਰੱਖਿਆ ਹੋਇਆ ਵਾ, ਜਿਨ੍ਹਾਂ ਨੂੰ ਅੱਜ ਅਸੀਂ ਦੋ ਸੌ ਛਿਆਲੀ ਦੋ ਸੌ ਛਿਆਲੀ ਏ ਦੇ ਵਿੱਚ ਜਿਹੜਾ ਨੋਟਿਸ ਇਸ਼ੂ ਕੀਤੇ ਆ, ਜਾਰੀ ਕੀਤੇ ਆ, ਜਿਹਦੇ ਵਿੱਚ ਅਸੀਂ ਉਹਨਾਂ ਨੂੰ ਦੋ ਦਿਨਾਂ ਦਾ ਸਮਾਂ ਦਿੱਤਾ ਵਾ। ਹਾਂਜੀ, ਦੇਖੋ ਜੀ, ਅਸੀਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਜਿਹੜੀ ਸਾਡੀ ਤਹਿ ਬਜ਼ਾਰੀ ਦੀ ਟੀਮ ਆ, ਮੇਰੇ ਨਾਲ ਦੀਪਕ ਜੀ ਇੰਸਪੈਕਟਰ ਤੇ ਨਾਲ ਸਾਡੀ ਟੀਮ ਆ ਜਿਹੜੀ, ਅਸੀਂ ਲਗਾਤਾਰ ਸ਼ਹਿਰ ਦੇ ਵਿੱਚ ਵਿਜ਼ਿਟ ਕਰਾਂਗੇ ਜੀ। ਜਿੱਥੇ ਵੀ ਨਜਾਇਜ਼ ਇਨਕਰੋਚਮੈਂਟ ਹੋਈ, ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ। ਅੱਜ ਅਸੀਂ ਇਹਨਾਂ ਨੂੰ ਦੋ ਸੌ ਛਿਆਲੀ ਅਧੀਨ ਜਿਹੜਾ ਹੈਗਾ ਨੋਟਿਸ ਇਸ਼ੂ ਕੀਤੇ ਆ ਜੀ।